गुरु वागे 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 गुरुवागे गुरु वागे गुरु ਜਿੱਕਾ ਖਾਲਸਾ ਵਾਹਿਗੁਰੂ ਦੀ ਫਤਿਹ ਗਵਨ ਦਾ ਮਾਮਾ ਵਾਜੋ ਪਰੇਓ ਨਿਸ਼ਾਨੇ ਘਾਓ ਖੇਤ ਜੋ ਮਾਨਿਓ ਸੂਰਮਾ ਮੌਜੂਦਨ ਕੋ ਧਾਓ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ ਉਰਜਾ ਪਰਜਾ ਕਟ ਮਰੇ ਕਬੋ ਨਾ ਛਾੜੇ ਖੇਤ ਇਹਨਾਂ ਪਵਿੱਤਰ ਗੁਰਬਾਣੀ ਦੀਆਂ ਸ਼ਾਦਾ ਨੂੰ ਸਤਗੁਰੂ ਜੀ ਦੇ ਸੂਰਬੀਰ ਯੋਧੇ ਜੋ ਸ੍ਰੀ ਅਨੰਦਪੁਰ ਸਾਹਿਬ ਵਿਖੇ ਉਹ ਖਤੋਂ ਤੰਗ ਆ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਬਦਾਵਾ ਲਿਖ ਕਰਕੇ ਆ ਗਏ ਸੀ ਆਪਣੀ ਭੁੱਲ ਨੂੰ ਬਖਸ਼ਣ ਵਾਸਤੇ ਅੱਜ ਦੇ ਦਿਨ ਖਜ਼ਰਾਨੇ ਦੀ ਢਾਵ ਸ੍ਰੀ ਮੁਕਸਰ ਸਾਹਿਬ ਵਿਖੇ ਆਪਣੇ ਪ੍ਰਾਣਾਂ ਦੀ ਆਹੋਤੀ ਦੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਆਪਣਾ ਬਦਾਵਾ ਫੜਵਾ ਕਰਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਟੂਟੀ ਗੰਢ ਨہار గోਪਾਲ ਸਰਬ ਜੀਆਂ ਆਪੇ ਬਲਤਪਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਿੱਖ ਸਤਗੁਰੂ ਜੀ ਨੂੰ ਪਤਾ ਸੀ ਸਤਗੁਰੂ ਜੀ ਦੇ ਭਾਵੇਂ ਸਹਬਜ਼ਾਦੇ ਸ਼ਹੀਦ ਹੋ ਗਏ ਰਾਣਾ ਤੋਂ ਭਰਿਆ ਪਿਆਰੇ ਸਿੰਘ ਸ਼ਹੀਦ ਹੋ ਗਏ ਪਰ ਸਿੰਘਾਂ ਦਾ ਲਿਖਿਆ ਹੋਇਆ ਬਦਾਵਾ ਸਾਹਮ ਕੇ ਕਮਰ ਕਸੇਪੇ ਸਤਗੁਰੂ ਜੀ ਨੇ ਰੱਖਿਆ ਹੋਇਆ ਸੀ ਇਹ ਗੁਰੂ ਕੇ ਸਿੱਖਾਂ ਦੀ ਈਮਾਨਤ ਸੀ ਸਤਗੁਰੂ ਜੀ ਨੂੰ ਪਤਾ ਸੀ ਅੰਤਜਮੇ ਪਿਤਾ ਜੀ ਨੂੰ ਕਿ ਮੇਰੇ ਸਿੱਖ ਇੱਕ ਦਿਨ ਜਰੂਰ ਪੁਰ ਬਖਸ਼ੌਣ ਵਾਸਤੇ ਆਉਣਗੇ ਸੋ ਅੱਜ ਦੇ ਦਿਨ ਟੁੱਟੀ ਘੰਡਾਈ ਸੀ ਗੁਰੂ ਕੇ ਸਿੰਘਾਂ ਨੇ ਆਪਣੇ ਪੁਰਾਣਾ ਦੀ ਹੌਤੀ ਦੇ ਕੇ ਸ਼ਹੀਦੀਆਂ ਪ੍ਰਾਪਤ ਕਰਕੇ ਚਾੜੀ ਮੁਕਤੇ ਸ਼ਹੀਦ ਸਿੰਘਾਂ ਦਾ ਵਰਦਾਨ ਪ੍ਰਾਪਤ ਕੀਤਾ ਸੀ ਗੁਰ ਕਲਗੀ ਤਰ ਪਿਤਾ ਜੀ ਤੋਂ ਸੋ ਇਹ ਮਾਗੀ ਦਾ ਚਾੜੀ ਮੁਕਤੇ ਸ਼ਹੀਦ ਸਿੰਘਾਂ ਦਾ ਇਹ ਦਿਹਾੜਾ ਅਤੇ ਮਾਗੀ ਦੀ ਸੰਗਰਾਦ ਮਾਗ ਮਰਜਨ ਸੰਸਾਦ ਮਾਤੋਂ ਇੱਕ ਅਰਸ਼ਣਾਨ ਹਰ ਕਾ ਨਾਮ ਤੇ ਆਏ ਸੁਣ ਸਭਨਾਂ ਨੂੰ ਕਰਦਾਨ ਇਸੋ ਮਾਗੀ ਦਾ ਪਵਿੱਤਰ ਦਿਹਾੜਾ ਸਾਬਜਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਦੇ ਹੈੱਡਕੁਆਰਟਰ ਗੁਰਦਾਰਾ ਸਿੰਘ ਸਭਾ ਛੌਣੀ ਨਾਨ ਸਿੰਘਾਂ ਵਿਖੇ ਬੜੀ ਸ਼ਰਧਾ ਤੇ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਿਸ ਤਰ੍ਹਾਂ ਸਿੰਘਾਂ ਨੇ ਆਪਣੇ ਪ੍ਰਾਣਾਂ ਦੀ ਹੌਤੀ ਦੇ ਕੇ ਟੁੱਟੀ ਗੰਵਾਈ ਸੀ ਸੋ ਅਸੀਂ ਜੋ ਵੀ ਸਿੱਖੀ ਨਾਲ ਟੁੱਟੇ ਹੋਏ ਹਾਂ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰਕੇ ਆਪਣੂੰ ਵਢਾ ਕੇ ਸਿੱਖੀ ਧਾਰਨ ਕਰਕੇ ਖੰਡੇ ਵਾਟੇ ਕਰਕੇ ਤਿਆਰ ਬਣ ਤਿਆਰ ਹੋਈਏ ਸੋ ਸਾਰੀਆਂ ਸੰਗਤਾਂ ਇਹ ਮਾਗਦਾ ਮਹੀਨਾ ਮਾਗ ਮੱਜ ਸੰਸਾਧੂਆਂ ਤੋਂ ਵੀ ਕਰਿ ਸ਼ਨਾਣ ਹਰ ਕਾ ਨਾਮ ਸਭਨਾਂ ਨੂੰ ਕਰ ਦੇਣ ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਸਰਬਣ ਕਰਕੇ ਆਪ ਜੀ ਹੋਰ ਨੰਦਾਂ ਦਾ ਸਰਦਾਸ ਬਣੋ ਪੱਤਰਕਾਰ ਵੀਰਾਂ ਦਾ ਇਲੈਕਟ੍ਰੋਨਿਕ মিডিਆ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦਾ ਸਦਕਾ ਸਾਰੀਆਂ ਸੰਗਤਾਂ ਜਿਨ੍ਹਾਂ ਨੇ ਆ ਕਰਕੇ ਦਰਸ਼ਨ ਦਿੱਤੇ ਸਦਾ ਪਰਵਿੰਦਰ ਸਿੰਘ ਜੀ ਚੀਮਾ ਸਾਹਿਬ ਅਤੇ ਕੀਰਤਨੀ ਜਥਿਆਂ ਨੇ ਆ ਕਰਕੇ ਕੀਰਤਨ ਦੀ ਸ਼ੈਭਰ ਲਾ ਕੇ ਗੁਰੂਕਿਆਂ ਸੰਗਤ ਨੂੰ ਨਿਹਾਲ ਕੀਤਾ ਅਤੇ ਅੱਜ ਅੱਧੀ ਰਾਤ ਤੋਂ ਬਸੰਤ ਰਾਗ ਵੀ ਆਰੰਭ ਹੋਇਆ ਹੈ ਸਾਰੀਆਂ ਸੰਗਤਾਂ ਨੂੰ ਬਸੰਤ ਬਸੰਤ ਰੁੱਤ ਦੇ ਸ਼ੁਰੂ ਹੋਣ ਦੇ ਸਾਰੀਆਂ ਸੰਤਾਨਾਂ ਨੂੰ ਦਾਸ ਸਾਹਿਬ ਜੀ ਦਾ ਬਾਬਾ ਫਤਿਹ ਸਿੰਘ ਤਰਨਾ ਦਾ ਜਿਸੇ ਬੰਦੇ ਨੂੰ ਵਧਾਈ ਵੀ ਦਿੰਦਾ ਹਾਂ ਉੱਥੇ ਸ਼ਹੀਦਾ ਸਿੰਘਾਂ ਨੂੰ ਲੱਖ ਲੱਖ ਪ੍ਰਣਾਮ ਕਰਦਾ ਹੋਇਆ ਖਿਮਾ ਦਾ ਜਾਚਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ